ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਦੋਸਤੋ? ਤੇ ਮੈਂ ਹਾਂ ਰੈਂਬੋ ਬਾਉਂਸਰ, ਰੈਂਬੋ ਪ੍ਰੋਟੀਨ ਹੱਬ ਤੇ ਤੁਹਾਡਾ ਹੈਗਾ ਸਵਾਗਤ ਜੀ। ਸੋ ਆਪਾਂ 2 ਦਿਨ ਪਹਿਲਾਂ ਇੱਕ ਸਟੋਰੀ ਪਾਈ ਸੀਗੀ, ਜਿਹਦੇ ਵਿੱਚ ਮੈਂ ਤੁਹਾਨੂੰ ਕਿਹਾ ਸੀ ਵੀ ਆਪਾਂ ਲੱਕੀ ਡਰਾਅ ਕੱਢਿਆ ਕਰਨੇ ਆ ਹਰ ਵੀਕ ਜਾਂ 15 ਦਿਨਾਂ ਬਾਅਦ ਜਾਂ ਇੱਕ ਮੰਥ ਦੇ ਬਾਅਦ, ਤੇ ਕੂਪਨ ਵੀ ਉਹਦੇ ਰੈਡੀ ਹੋ ਰਿਹਾ। ਤੇ ਮੈਂ ਤੁਹਾਨੂੰ ਕਿਹਾ ਸੀ ਵੀ ਮੈਨੂੰ ਵੱਧ ਤੋਂ ਵੱਧ ਡੀਐਮ ਮੈਸੇਜ ਕਰੋ, ਤੇ ਨੰਬਰ ਵੀ ਦਿੱਤਾ ਸੀਗਾ ਵੀ ਜੇ ਤੁਸੀਂ ਚਾਹੁੰਦੇ ਹੋ ਆਪਾਂ ਲੱਕੀ ਡਰਾਅ ਕੱਢੀਏ। ਤੇ ਮੈਨੂੰ 15 ਕੁ ਮੈਸੇਜ ਆਏ ਸੀ ਤੁਹਾਡੇ। ਸੋ ਆਪਾਂ ਅੱਜ ਵੀਡੀਓ ਵੀ ਪੋਸਟ ਕਰ ਰਹੇ ਹਾਂ। ਜੇ ਚਾਹੁੰਦੇ ਹੋ ਤੁਸੀਂ ਵੀ ਆਪਾਂ ਲੱਕੀ ਡਰਾਅ ਕੱਢੀਏ, ਤੇ ਮੈਂ ਤੁਹਾਨੂੰ ਦੱਸ ਦਿੰਦਾ ਵੀ ਆਪਾਂ ਕੋਈ ਐਦਾਂ ਦਾ ਫਾਲਤੂ ਜਾਂ ਕੋਈ ਜਿਹਦਾ ਮਤਲਬ ਡੁਪਲੀਕੇਟ ਰੱਖ ਲਓ ਜਾਂ ਕੋਈ ਇਹੋ ਜਿਹਾ ਬ੍ਰਾਂਡ ਨਹੀਂ ਉਹਦੇ ਵਿੱਚ ਆਪਾਂ ਡਰਾਅ ਦੇ ਵਿੱਚ ਕੱਢਣਾ। ਆਪਾਂ ਵਧੀਆ ਇੰਪੋਰਟਡ ਵੀ ਕੱਢ ਸਕਦੇ, ਇੰਪੋਰਟਡ ਜਾਂ ਕੋਈ ਇੰਡੀਅਨ ਬ੍ਰਾਂਡ ਆ ਜਿਹੜਾ ਵਧੀਆ ਜੈਨੂਅਨ ਹੋਵੇ, ਪੂਰਾ ਓਰੀਜਨਲ। ਤੇ ਮੈਂ ਤੁਹਾਨੂੰ ਦੱਸੂੰਗਾ ਜੇ ਇੰਪੋਰਟਡ ਦਾ ਉਹਦਾ ਵੀ ਰੇਟ, ਜਿਵੇਂ ਆਈਸੋਲੇਟ ਵੇ ਪ੍ਰੋਟੀਨ ਹੋ ਗਿਆ, ਵੇ ਪ੍ਰੋਟੀਨ, ਕ੍ਰੀਏਟਿਨ ਹੈ, ਪ੍ਰੀ ਵਰਕਆਊਟ ਹੋ ਗਿਆ, ਮਲਟੀ ਵਿਟਾਮਿਨ, ਸਾਰੇ ਆਪਾਂ ਹਨਾ ਇਹ ਜਿੰਨੇ ਵੀ ਪ੍ਰੋਡਕਟ ਆਪਾਂ ਵਧੀਆ ਜੈਨੂਅਨ ਹੈਗੇ ਆ, ਆਪਾਂ ਸਾਰਿਆਂ ਦਾ ਹੀ ਲੱਕੀ ਡਰਾਅ ਦੇ ਵਿੱਚ ਕੱਢਾਂਗੇ। ਤੇ ਜਿਵੇਂ ਜਿਵੇਂ ਪ੍ਰੋਡਕਟ ਹੈਗਾ ਆ, ਤੇ ਜੇ ਇੰਪੋਰਟਡ ਹੈਗਾ ਤਾਂ ਉਹਦੇ ਆਪਾਂ ਕ੍ਰੀਏਟਿਨ ਦੇ 25 ਤੋਂ 50, ਪ੍ਰੀ ਵਰਕਆਊਟ 50 ਤੋਂ 100, ਇਦਾਂ ਕੂਪਨ ਕੱਢਾਂਗੇ। ਜਿਹੜਾ ਵੇ ਪ੍ਰੋਟੀਨ ਹੈ 100 ਤੋਂ 200, ਆਈਸੋਲੇਟ ਦਾ ਹੈਗਾ 200 ਤੋਂ 300, ਇਦਾਂ ਮਤਲਬ ਉਹਨਾਂ ਦੇ ਪ੍ਰਾਈਸ ਰੱਖਾਂਗੇ। ਸੋ ਤੁਸੀਂ ਮੈਨੂੰ ਡੀਐਮ ਕਰਿਓ ਵੱਧ ਤੋਂ ਵੱਧ ਵੀ ਆਪਾਂ ਇਹ ਜਿਵੇਂ ਪਹਿਲੀ ਤੋਂ ਬਾਅਦ, ਅਗਸਤ ਦੀ ਪਹਿਲੀ ਤੋਂ ਬਾਅਦ ਹੀ ਸ਼ਾਇਦ ਇਹ ਆਪਾਂ ਚੀਜ਼ ਕਰੀਏ। ਤੇ ਤੁਸੀਂ ਮੈਨੂੰ, ਮੈਂ ਨੰਬਰ ਵੀ ਸਕਰੀਨ ਤੇ ਦਊਂਗਾ ਤੇ ਪੂਰੀ ਜਿਹੜੀ ਵੀਡੀਓ ਆਪਾਂ YouTube ਤੇ ਇਹ ਪਾਵਾਂਗੇ। ਤੇ ਮੇਰੇ ਭਰਾ ਜਿੰਨੇ ਵੀ ਚਾਹੁੰਦੇ ਹੋ ਤੁਸੀਂ ਇਸ ਚੀਜ਼ ਨੂੰ ਜੁਆਇਨ ਕਰਨਾ ਤੇ ਮੈਨੂੰ ਡੀਐਮ ਕਰਿਓ। ਰੈਂਬੋ ਪ੍ਰੋਟੀਨ ਹੱਬ ਮੇਰੀ ਆਈਡੀ ਆ ਤੇ ਬੰਗਾ ਤੋਂ ਜਿਹੜਾ ਫਗਵਾੜਾ ਰੋਡ ਆ, ਲਵਲੀ ਆਟੋ ਦੀ ਬੈਕ ਸਾਈਡ, ਡਿਲੀਸ਼ੀਅਸ ਬਾਈਟ ਦੇ ਮਗਰ ਆਪਣੀ ਸ਼ਾਪ ਹੈਗੀ ਆ। ਤੇ ਜਿਵੇਂ ਮੈਂ ਇੱਕ ਵਾਰੀ ਇੱਧਰ ਦਿਖਾ ਦਿੰਦਾ ਸਾਰੇ ਵਧੀਆ, ਜਿਵੇਂ C4 ਹੋ ਗਿਆ, ਇਹ ਆ ਬੜੀ ਆ, ਵਾਰ ਹੈਮਰ ਜਾਂ ਸਾਈਕੋਟਿਕ, ਇਦਾਂ ਦੇ ਪ੍ਰੀ ਵਰਕਆਊਟ ਆਪਾਂ ਐਡ ਕਰਾਂਗੇ। GNC ਦੀ ਕ੍ਰੀਏਟਿਨ ਹੋ ਗਿਆ, ਲਿਬਰਾਡੇ ਦੀ, ਮਸਲ ਟੈਕ ਦੀ ਕ੍ਰੀਏਟਿਨ ਹੋ ਗਿਆ, ਤੇ ਜਿਵੇਂ ਰੂਲ 1 ਹੋ ਗਿਆ, ਇੰਪੋਰਟਡ ਵੀ ਆਪਾਂ ਕੋਲ ਪਏ ਆ ਹਨਾ। ਤੇ ਇੰਪੋਰਟਡ ਦੇ ਹਿਸਾਬ ਦੇ ਨਾਲ ਆਪਾਂ ਫਿਰ ਉਹਦਾ ਰੇਟ ਤੇ ਲਾਵਾਂਗੇ। ਤੇ ਇਹ ਵੀ ਆਪਾਂ ਕੋਲ ਅਮਰੀਕਨ ਵੇ ਪ੍ਰੋਟੀਨ ਆਈਸੋਲੇਟ ਪਈ ਆ, ਡੈਮਾਟਾਈਜ਼, ਇਹ ਵੀ ਇੰਪੋਰਟਡ ਹੈਗੀ। ਜੇ ਇੰਡੀਅਨ ਵੀ ਹੋਵੇ ਤਾਂ ਉਸ ਹਿਸਾਬ ਨਾਲ ਉਹਦਾ ਰੇਟ ਹਨਾ ਆਪਾਂ 100, 200 ਜਿੰਨਾ ਵੀ ਹੋਇਆ ਮੈਂ ਤੁਹਾਨੂੰ ਸਾਰਾ ਦੱਸੂੰਗਾ। ਔਨ ਦਾ ਪਿਆ ਆ ਵੇ ਪ੍ਰੋਟੀਨ, ਤੇ ਇੱਧਰ RC, rule 1, GNC। ਤੇ ਜਿਵੇਂ ਜਿਵੇਂ ਦਾ ਰੇਟ ਹੋਊਗਾ ਇਹਨਾਂ ਪ੍ਰੋਡਕਟਾਂ ਦਾ, ਉਵੇਂ ਉਵੇਂ ਆਪਾਂ ਮਤਲਬ ਇਹਨਾਂ ਦੀ ਪ੍ਰਾਈਸ ਰੱਖਾਂਗੇ। ਸੋ ਤੁਸੀਂ ਮੈਨੂੰ ਵੱਧ ਤੋਂ ਵੱਧ ਡੀਐਮ ਕਰੋ। ਮਸਲ ਬਲੇਜ਼ ਹੋ ਗਿਆ, ਆਈਸੋ ਵੇ 100 ਹੈ, ਕਾਫੀ ਆਪਾਂ ਕੋਲ ਹਨਾ, ਟਰੂ ਫਾਰਮਾ ਦਾ ਹੋ ਗਿਆ ਤੇ ਨਾਈਟ੍ਰੋਟੈਕ, ਮਸਲ ਟੈਕ ਦੀ। ਤੇ ਤੁਸੀਂ ਮੈਨੂੰ ਵੱਧ ਤੋਂ ਵੱਧ ਡੀਐਮ ਕਰਕੇ ਮੈਨੂੰ WhatsApp ਤੇ ਮੈਸੇਜ ਕਰ ਸਕਦੇ ਹੋ ਜੇ ਤੁਸੀਂ ਚਾਹੁੰਦੇ ਹੋ ਇਹ ਚੀਜ਼ ਆਪਾਂ ਕਰੀਏ, ਤੇ ਜਲਦੀ ਤੋਂ ਜਲਦੀ ਆਪਾਂ ਕਰਾਂਗੇ। ਸੋ ਸਾਰੇ ਜਣੇ ਸਪੋਰਟ ਕਰਿਓ ਮੇਰੇ ਵੀਰ ਭਰਾ ਜਿੰਨੇ ਵੀ ਆਪਾਂ ਨਾਲ ਜੁੜੇ ਹੋ ਆ।
ਸੋ ਮੈਨੂੰ ਦੱਸਿਓ, ਫਿਰ ਆਪਾਂ ਇਹ ਸ਼ੁਰੂ ਕਰੀਏ। ਜਿੱਦਾਂ ਅਗਸਤ ਦੇ ਵਿੱਚ ਨਾ ਆਪਾਂ ਚਾਹੁੰਦੇ ਆ ਵੀ ਕੂਪਨ ਇਹ ਸਿਸਟਮ ਜਿਹੜਾ ਕਰੀਏ ਲੱਕੀ ਡਰਾਅ ਵਾਲਾ, ਤੇ ਮੈਂ ਤੁਹਾਨੂੰ ਸਾਰਿਆਂ ਦੀ ਲਿਸਟ ਪਾ ਦੂੰਗਾ ਕ੍ਰੀਏਟਿਨ ਦਾ ਕਿੰਨਾ ਆ, ਤੇ ਜ਼ਿਆਦਾ ਨਹੀਂ ਹੈਗਾ, 50 ਤੋਂ 100 ਹੋਊਗਾ, ਇੰਨਾ ਕੁ ਆਪਾਂ ਰੇਟ ਰੱਖਾਂਗੇ। ਵੇ ਪ੍ਰੋਟੀਨ ਦਾ 100 ਤੋਂ 150, 200, ਹਨਾ, ਜਿਵੇਂ ਜਿਵੇਂ ਦਾ ਹੋਊਗਾ। ਤੁਸੀਂ ਇੱਕ ਵਾਰੀ ਪੂਰੀ ਵੀਡੀਓ ਦੇਖਿਓ ਤੇ ਮੈਨੂੰ ਆਪਣੇ ਸੁਝਾਅ ਦਿਓ ਡੀਐਮ ਕਰਕੇ ਜਾਂ ਮੈਸੇਜ ਜਾਂ ਫੋਨ ਵੀ ਡਾਇਰੈਕਟ ਕਾਲ ਕਰ ਸਕਦੇ, ਆਪਾਂ ਹਰ ਇੱਕ ਦੀ ਕਾਲ ਚੱਕਾਂਗੇ। ਸੋ ਰੈਂਬੋ ਪ੍ਰੋਟੀਨ ਹੱਬ ਬੰਗਾ, ਮਿਲਦੇ ਹਾਂ ਜੀ, thank you.